ਕਰਨੇ ਪੱਤੇ ਤਾਂ ਵਧੀਆ ਕੱਢਿਆ ਯਾਰ, ਦੇਖ ਓਏ ਉੱਤੋਂ ਹੈਂ। ਦਿਖਾਈਏ ਮਾੜਾ ਜ਼ੂਮ ਕਰਕੇ ਦਿਖਾ। ਬਹੁਤ ਵਧੀਆ ਤੁਰ ਚੱਲ ਪਿਆ। ਮਿੱਤਰੋ, ਆਪਾਂ ਨਾ ਇਹ ਇੱਕ ਜਿਹੜੇ ਅੰਬ ਨੇ, ਇਹਨਾਂ ਦੀਆਂ ਗੁਥਲੀਆਂ ਹੁੰਦੀਆਂ ਜਿਵੇਂ, ਉਹ ਲਾਈਆਂ ਸੀਗੀਆਂ, ਤਿੰਨ ਚਾਰ ਥਾਵੇਂ ਲਾਈਆਂ ਸੀ, ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ। ਤੇ ਹੋ ਗਈਆਂ ਵਧੀਆ ਹਰੀਆਂ। ਪਰ ਹੁਣ ਆਪਾਂ ਨੂੰ ਇੱਕ ਕਿਸੇ ਨੇ ਵਹਿਮ ਪਾਤਾ ਸੱਜਣ ਨੇ, ਉਹ ਕਹਿੰਦੇ ਵੀ ਜਿਹੜੇ ਆਪਾਂ ਲਿਆ ਕੇ ਲਾਉਂਦੇ ਆ ਉਹ ਪਿਉਂਦ ਵਾਲੇ ਅੰਬ, ਜਾਣੀ ਜਿਵੇਂ ਆਪਾਂ ਲਿਆ ਕੇ ਨਰਸਰੀ ਚੋਂ, ਵੀ ਉਹੀ ਕਹਿੰਦੇ ਕਾਮਯਾਬ ਹੁੰਦੇ ਨੇ, ਵੀ ਇਹ ਨਹੀਂ ਹੁੰਦੇ। ਹੁਣ ਇਹਦੀ ਜਾਣਕਾਰੀ ਆਪਾਂ ਨੂੰ ਨਹੀਂ ਹੈਗੀ। ਭਰਾ ਬਣ ਕੇ ਜੇ ਕਿਸੇ ਸੱਜਣ ਨੂੰ ਇਹਦੇ ਬਾਰੇ ਪਤਾ ਹੋਇਆ ਤਾਂ ਜ਼ਰੂਰ ਦੱਸੋ ਯਾਰ ਕਮੈਂਟ ਕਰਕੇ, ਵੀ ਆਪਾਂ ਇਹਨੂੰ ਰੱਖ ਲਈਏ ਇਸ ਤਰ੍ਹਾਂ, ਵੀ ਇਹ ਕਾਮਯਾਬ ਹੋਊਗਾ। ਕਿਉਂਕਿ ਆਪਾਂ ਜਦੋਂ ਪੌਦਿਆਂ ਨੂੰ ਸੰਭਾਲਦੇ ਹਾਂ, ਪਾਣੀ ਪਾਉਂਦੇ ਹਾਂ, ਤਿੰਨ ਚਾਰ ਸਾਲ ਦੇਖੀ ਜਾਂਦੇ ਇਹਨਾਂ ਕੰਨੀ, ਫਿਰ ਆਪਾਂ ਨੂੰ ਹੁੰਦਾ ਵੀ ਕੋਈ ਲੱਗੇ ਇਹਨਾਂ ਨੂੰ ਯਾਰ, ਹਨਾ। ਕਿਉਂਕਿ ਮੈਨੂੰ ਇੱਕ ਸੱਜਣ ਨੇ ਵਹਿਮ ਪਾਤਾ, ਉਹ ਕਹਿੰਦੇ ਜਿਹੜੇ ਇੱਕਣ ਗੁਥਲੀ ਵਾਲੇ ਹੁੰਦੇ ਨੇ ਵੀ ਉਹ ਕਾਮਯਾਬ ਨਹੀਂ ਹੁੰਦੇ ਹੈਗੇ। ਮੈਂ ਤਾਂ ਯਾਰ ਤਿੰਨ ਚਾਰ ਲਾਏ ਸੀ, ਹੋ ਗਿਆ। ਆਇਓ ਜੀ ਮਾੜਾ ਜਿਹਾ ਕਰਨੇ ਆ, ਦਿਖਾ ਦਿਆ ਵੀ। ਆਹ ਦੇਖੋ, ਆਹ ਵੀ ਵਧੀਆ ਹੋ ਗਿਆ, ਇਹ ਵੀ ਗੁਥਲੀ ਵੀ ਲਾਈ ਸੀਗੀ ਮਤਲਬ। ਤੇ ਇੱਕ ਹੋਰ ਵੀ ਹੈਗਾ, ਉਹ ਵੀ ਮੈਂ ਦਿਖਾਉਣਾ, ਆਇਓ ਮਾੜਾ ਜਿਹਾ। ਇੱਕ ਆ ਆਹ ਦੇਖੋ, ਆਹ ਵੀ। ਇਹ ਕਾਰਨ ਕਿਉਂ ਲਾਏ ਕਿਉਂ ਸੀਗੀਆਂ ਗੁਥਲੀਆਂ ਆਪਾਂ? ਮਿੱਠੇ ਬਹੁਤ ਸੀਗੇ ਅੰਬ। ਆਪਾਂ ਨੇ ਨਾ ਇੱਕ ਰਿਸ਼ਤੇਦਾਰੀ ਆ ਸਾਡੀ, ਉੱਥੋਂ ਲਿਆਂਦੇ ਸੀਗੇ, ਉਹਨਾਂ ਦੇ ਵੀ ਲੱਗੇ ਹੋਏ ਸੀ ਤੇ ਵਧੀਆ ਮਤਲਬ ਬੂਟਾ, ਉਹਦੀਆਂ ਇਹ ਗੁਥਲੀਆਂ ਸੀਗੀਆਂ ਤੇ ਆਪਾਂ ਇਹ ਲਾਤੀਆਂ ਤੇ ਹਰੀਆਂ ਹਰੇ ਹੋਇਆ ਇਹ ਮਤਲਬ। ਤੇ ਹੁਣ ਇਹ ਬਈ ਮੈਨੂੰ ਕਿਸੇ ਨੇ ਇੱਕ ਵਹਿਮ ਪਾਤਾ, ਕਹਿੰਦੇ ਵੀ ਉਹੀ ਕਾਮਯਾਬ ਹੁੰਦੇ ਜਿਹੜੇ ਆਪਣੇ ਪਿਉਂਦ ਵਾਲੇ ਹੁੰਦੇ ਨਰਸਰੀਆਂ 'ਚ ਲਿਆਉਣ ਵਾਲੇ। ਸੋ ਭਰਾ ਬਣ ਕੇ ਜਿਹੜੇ ਕਿਸੇ ਸੱਜਣ ਨੂੰ ਇਹ ਜਾਣਕਾਰੀ ਹੈਗੀ ਆ, ਜ਼ਰੂਰ ਕਮੈਂਟ ਕਰਕੇ ਦੱਸੋ, ਫਿਰ ਆਪਾਂ ਇਹਨਾਂ ਨੂੰ ਸੰਭਾਲੀਏ ਪੂਰਾ। ਤੇ ਸੰਭਾਲਣ ਦਾ ਆਪਾਂ ਹੁਣ ਵੀ ਨੇ ਪੱਟਣੇ ਨਹੀਂਗੇ, ਰੱਖਾਂਗੇ ਆਪਾਂ ਇਹਨਾਂ ਨੂੰ ਮਤਲਬ। ਤੇ ਦੱਸਿਓ ਜ਼ਰੂਰ ਯਾਰ। ਇੱਕ ਆਹ ਨਿੰਬੂ, ਇਹ ਇਹ ਆਪਣੇ ਨਾਲ ਟਿੱਚਰਾਂ ਹੀ ਕਰੀ ਜਾਂਦਾ, ਇਹਨੂੰ ਉਲਟ ਲੱਗਦੇ ਨੇ। ਜਦੋਂ ਮਤਲਬ ਨਿੰਬੂ ਦੀ ਲੋੜ ਹੁੰਦੀ ਆ, ਜ਼ਰੂਰਤ ਗਰਮੀਆਂ 'ਚ, ਉਦੋਂ ਲੱਗਦੇ ਨਹੀਂ। ਤੇ ਹੁਣ ਆਹ ਨਿੰਬੂ ਤੇ ਗਾਹਾਂ ਮੈਂ ਕਹਿੰਦਾ ਦਸਵੇਂ ਮਹੀਨੇ 'ਚ ਜਾ ਕੇ ਪੀਲੇ ਜਿਹੇ ਹੋਣਗੇ। ਫਲ ਵਧੀਆ ਲੱਗਿਆ ਹੋਇਆ। ਇਹ ਪਤਾ ਨਹੀਂ ਕੀ ਪਤੰਦਰ ਨੂੰ ਭੁਲੇਖਾ ਪੈ ਗਿਆ ਇਹਨੂੰ ਰੁੱਤ ਦਾ, ਤਿੰਨ ਚਾਰ ਸਾਲ ਦਾ ਹੀ ਕਰੀ ਜਾਂਦਾ ਆਪਣੇ ਨਾਲ ਇਹ। ਆਹ ਨਰਸਰੀ 'ਚੋਂ ਲਿਆ ਕੇ ਲਾਇਆ ਸੀਗਾ ਪਿਉਂਦ ਵਾਲਾ, ਇਹ ਵੀ ਤੀਜੀ ਚੌਥੀ ਵਾਰੀ ਲਾਤਾ ਯਾਰ ਇੱਥੇ। ਪਤਾ ਨਹੀਂ ਅੰਬ ਆਪਣੇ ਕਾਮਯਾਬ ਨਹੀਂ ਹੁੰਦੇ, ਖਾਨੀ ਮਿੱਟੀ ਨਹੀਂ ਮੰਨਦੀ ਆਪਣੀ, ਕਹਿੰਦੇ ਹੁੰਦੇ ਆ। ਤੇ ਇਹ ਪਿਉਂਦ ਵਾਲਾ ਨਰਸਰੀ ਵਾਲਾ, ਤੇ ਚਲੋ ਦੇਖ ਲਾਂਗੇ ਵੀ ਇਹਨੂੰ ਲੱਗਦੇ ਆ ਕਿ ਉਹਨਾਂ ਨੂੰ ਲੱਗਦੇ ਆ।